ਹੁਣ ਤੁਹਾਨੂੰ ਪਿਆਰ ਹੋ ਗਿਆ ਵਾ ਉਹਦੇ ਨਾਲ ਕਿ ਨਹੀਂ?
ਮੈਨੂੰ ਪਿਆਰ ਹੋ ਗਿਆ actually. I love I love her.
ਸ਼ੁਕਰ ਆ, ਸ਼ੁਕਰ ਆ, ਸ਼ੁਕਰ।
She is very beautiful.
ਤੁਹਾਨੂੰ ਬਹੁਤ ਪਿਆਰ ਕਰਦੀ ਸੀ ਨਾ ਉਹ, ਪਰ ਤੁਹਾਨੂੰ ਉਦੋਂ ਜ਼ਿਆਦਾ ਪਿਆਰ ਨਹੀਂ ਸੀ ਹੋਇਆ।
ਹਾਂ, ਮੈਨੂੰ
ਸੋਨਮ ਤੇ ਦਿਲਜੀਤ ਦੀ ਜੋੜੀ ਫਿਲਮ ਬਾਰਡਰ 2 ਦੇ ਵਿੱਚ ਦਿਖਣ ਵਾਲੀ ਹੈ, ਲੇਕਿਨ ਉਸ ਤੋਂ ਪਹਿਲਾਂ ਦਿਲਜੀਤ ਦੇ ਪਿਆਰ ਦਾ ਖੁਲਾਸਾ ਹੋ ਗਿਆ। ਜੀ ਹਾਂ, Sonam ਬਾਜਵਾ ਆ ਗਈ ਦਿਲਜੀਤ ਦੋਸਾਂਝ ਦੇ ਲਾਈਵ ਦੇ ਵਿੱਚ ਤੇ ਉਸੇ ਵੀਡੀਓ ਦੇ ਵਿੱਚ ਹੋਇਆ ਕਿ ਆਖਿਰ ਦਿਲਜੀਤ ਨੂੰ ਕਿਸ ਨਾਲ ਹੋ ਗਿਆ ਇਹ ਪਿਆਰ ਤੇ ਦਿਲਜੀਤ ਨੇ ਸਾਰਿਆਂ ਨਾਲ ਉਸ ਨੂੰ ਮਿਲਵਾ ਵੀ ਦਿੱਤਾ। ਵੇਖੋ ਇਸ ਵੀਡੀਓ ਨੂੰ ਤੇ ਤੁਸੀਂ ਵੀ ਲੱਭ ਪਾਓਗੇ ਕਿ ਆਖਿਰਕਾਰ ਕੌਣ ਹੈ ਜਿਸ ਨਾਲ ਹੋ ਗਿਆ ਇਹ ਦਿਲਜੀਤ ਨੂੰ ਪਿਆਰ।
Hello, good morning.
Good morning.
Did you icing your face?
ਇੰਨਾ ਟਾਈਮ ਨਹੀਂ ਸੀ ਨਾ, ਹੁਣ ਮੈਂ ਕੀ ਕਰਾਂ?
You looking so beautiful. My God.
ਮੈਂ ਕੱਲ ਨਾ, ਨਹੀਂ ਨਹੀਂ, ਮੈਂ ਨਾ ਸੱਚੀ ਕੱਲ ਮੈਂ ਜ਼ਿਆਦਾ ਕਾਰਬਸ ਖਾ ਲਏ, ਪਾਣੀ
Look at you. Look at you. Look at you, the India crush Sonam Bajwa looking so cute today.
ਨਹੀਂ ਨਹੀਂ, ਲਿਸਨ, ਮੈਂ ਡਿਸਕਲੇਮਰ ਦੇਣਾ ਚਾਹੁੰਦੀ ਹਾਂ, ਕੱਲ ਮੈਂ ਕਾਰਬਸ ਖਾ ਲਏ ਜ਼ਿਆਦਾ ਤੇ ਪਾਣੀ ਨਹੀਂ ਪੀਤਾ ਤੇ ਅੱਜ ਕਿਉਂਕਿ ਮੇਰਾ ਕੋਈ ਸ਼ੂਟ ਕੁਛ ਨਹੀਂ ਸੀਗਾ ਤੇ ਮੈਨੂੰ ਕੀ ਪਤਾ ਸੀ ਅੱਜ ਲਾਈਵ ਜਾਣਾ ਪੈਣਾ।
ਫੇਰ ਨਹੀਂ ਤੇ ਫਿਰ
Look at my face.
ਨਹੀਂ, ਫਿਰ Disclaimer ਕਾਹਤੇ?
ਕਿਉਂਕਿ ਫੇਸ ਸਵੋਲਨ ਆ ਨਾ।
ਤੁਸੀਂ ਪਲੀਜ਼ ਰਾਤ ਨੂੰ ਕਾਰਬਸ ਖਾਇਆ ਕਰੋ ਤੇ ਪਾਣੀ ਨਾ ਪੀਆ ਕਰੋ। We like your swollen face.
ਨਹੀਂ, Bus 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 bus, ਹਾਂ ਹੋਰ।
We very like your swollen face. You look so beautiful. Wow.
Yes, okay, thank you. That's very kind of you. Appreciate it.
ਨਹੀਂ, ਵੈਰੀ Kind ਸੱਚੀ। ਬੜੇ ਤੁਸੀਂ ਬੜੇ, ਮੈਨੂੰ ਪਤਾ ਨਹੀਂ ਤੁਸੀਂ ਸਵੇਰ ਨੂੰ ਇੰਨੇ ਸੋਹਣੇ ਲੱਗਦੇ।
ਹਾਂ, ਤੁਸੀਂ ਕੀ ਬਣਾ ਰਹੇ ਹੋ?
ਮੈਂ ਸੁੜਕਾ ਪੀਤਾ ਕਦੇ?
ਇਹ ਤਾਂ ਜ਼ੁਕਾਮ ਚ ਨਹੀਂ ਪੀਂਦੇ?
ਹਾਂ, ਜ਼ੁਕਾਮ ਚ ਹੀ ਪੀਂਦੇ ਸੀ, ਮੈਨੂੰ ਹੋਇਆ ਸੀ, ਪਰ ਹੁਣ ਆਦਤ ਪੈ ਗਈ ਹੈ।
ਓਕੇ।
ਹਾਂ, ਇਹ ਬਹੁਤ ਸਵਾਦ ਲੱਗਦਾ ਜੀ। ਤੁਸੀਂ ਪੀਤਾ ਕਦੇ?
ਅੱਛਾ, ਮੈਂ ਨਹੀਂ ਨਹੀਂ।
ਹੈ?
ਨਹੀਂ ਨਹੀਂ।
ਤੁਸੀਂ ਪਿੰਡ ਵੀ ਨਹੀਂ ਪੀਤਾ ਕਦੇ?
ਨਾ।
ਅੱਛਾ ਜੀ।
ਕਦੇ ਬਣਾਇਆ ਨਹੀਂ, ਨੋ।
ਹੈ, ਤੁਸੀਂ ਰੋਟੀ ਪਾਣੀ ਬਣਾਉਂਦੇ ਨਹੀਂ ਆਪ?
ਮੈਨੂੰ ਕੁਕਿੰਗ ਦਾ ਸ਼ੌਕ ਨਹੀਂ ਹੈ, ਮੈਨੂੰ ਸਿਰਫ ਖਾਣ ਦਾ ਸ਼ੌਕ ਆ। ਕੁਕਿੰਗ ਮੈਨੂੰ ਘਰ ਚ ਮੇਰਾ ਡਿਪਾਰਟਮੈਂਟ ਆ ਸਾਫ ਸਫਾਈਆਂ ਦਾ, ਮੈਨੂੰ ਉਹ ਪਸੰਦ ਆ।
ਹਾਂ, ਤੁਸੀਂ ਸਾਫ ਸਫਾਈ, ਹਾਂ, ਉਹ ਆਪਾਂ ਨਹੀਂ ਕਰ ਸਕਦੇ। ਹਾਂ, ਠੀਕ ਨਹੀਂ, ਠੀਕ ਹੈ, ਡਿਪਾਰਟਮੈਂਟ ਸਾਂਭ ਲੈਣਾ ਚਾਹੀਦਾ ਬੰਦੇ ਨੂੰ।
ਨੋ, ਮੈਂ ਹਾਂ, ਮੈਨੂੰ ਮੇਰਾ ਸ਼ੌਕ ਆ ਸਾਫ ਸਫਾਈ, ਮੇਰਾ ਘਰ ਹਮੇਸ਼ਾ ਆਰਗੇਨਾਈਜ਼ਡ ਆ, ਇਹ I can say that very proudly.
ਅੱਛਾ ਜੀ।
ਹਾਂ।
ਅੱਛਾ ਜੀ, ਵੈਰੀ ਗੁੱਡ।
ਜਦੋਂ ਮੈਂ ਕਿਤੇ ਜਾਣਾ ਵੀ ਆ ਤਾਂ ਜਿੱਦਾਂ ਕੱਪੜੇ ਖਿਲਾਰ ਕੇ ਕਦੇ ਵੀ ਨਹੀਂ ਜਾਂਦੀ, ਹਮੇਸ਼ਾ ਸੈੱਟ ਕਰਕੇ, ਹਾਂ, ਫੇਰ ਹੀ ਜਾਂਦੀ।
ਹੈ, ਨਹੀਂ, ਵੈਰੀ ਗੁੱਡ। ਮੈਂ ਵੀ ਸਵੇਰ ਨੂੰ ਉੱਠ ਕੇ ਪਹਿਲਾਂ ਆਪਣਾ ਬਿਸਤਰਾ ਵਿਛਾਉਣਾ, ਇਹ ਬਿਸਤਰਾ ਤਾਂ ਵਿਛਾ ਲੈਣਾ ਚਾਹੀਦਾ।
ਯਾ।
ਇੰਨਾ ਕੀ ਕਰਦਾ, ਪਰ ਮੈਂ ਬਿਸਤਰਾ ਵਿਛਾਉਣ ਤੱਕ, ਇਹ ਤੋਂ ਜ਼ਿਆਦਾ ਨਹੀਂ।
ਹਮਮ ਬਿਸਤਰਾ ਵਿਛਾ ਲੈਂਦੀ ਆ, ਹਾਂ ਮੈਂ, ਬਟ ਮੇਰਾ ਡਿਪਾਰਟਮੈਂਟ ਕਿਚਨ ਮੈਂ ਇੰਜੋਏ ਨਹੀਂ ਕਰਦੀ, ਮੈਂ ਸਾਫ ਸਫਾਈਆਂ ਇੰਜੋਏ ਕਰਦੀ ਹਾਂ।
ਵੈਰੀ ਗੁੱਡ। ਨਹੀਂ ਵੀ ਠੀਕ ਹੈ, ਇੱਕ ਜਣਾ ਕਿਚਨ ਇੰਜੋਏ ਕਰ ਲਵੇ, ਇੱਕ ਦਿਨ ਸਾਫ ਸਫਾਈ ਇੰਜੋਏ ਕਰ ਲਵੇ, ਫਿਰ ਐਂ ਸੈੱਟ ਹੋ ਜਾਂਦਾ।
ਹਮ। ਹਾਂਜੀ, ਤੁਸੀਂ ਇੰਡੀਆ ਕਦੋਂ ਆਉਣਾ ਆ?
ਵੈਰੀ ਮੈਂ ਇੰਡੀਆ ਬਸ ਆਣਾ ਜੀ ਬਹੁਤ ਜਲਦੀ। ਮੈਂ ਹਾਲੇ ਜਦੋਂ ਸ਼ੋਅ ਸਟਾਰਟ ਹੋ ਜਾਣਾ, ਫਿਰ ਮੈਂ ਆਣਾ ਇੰਡੀਆ।
ਅੱਛਾ, okay.
Promotion ਕਿੱਦਾਂ ਚੱਲਦੀ ਹੈ ਹੁਣ ਫਿਰ?
We were all missing you.
ਉਹ ਮੈਂ ਤਾਂ ਆਪ ਬਹੁਤ ਮਿਸ ਕਰੀ ਜਾਂਦਾ ਜੀ। ਮੈਂ ਥੋੜੀ ਪ੍ਰਾਇਓਰ ਕਮਿਟਮੈਂਟਸ ਫਸ ਗਿਆ ਨੇ, ਮੇਰਾ ਵੀ ਜੀ ਕਰਦਾ ਸੀ ਪ੍ਰਮੋਸ਼ਨ ਕਰਨ ਦਾ ਜੀ।
ਅੱਛਾ।
ਹਾਂ, ਤੇ ਮੂਵੀ ਆ ਰਹੀ ਤੇ ਟਿਕਟਾਂ ਆਨ ਹੋ ਗਈਆਂ ਆਪਣੇ ਫਿਲਮ ਦੀਆਂ ਨਾ ਜੀ?
ਹਾਂਜੀ, ਟਿਕਟਾਂ ਹੋ ਗਈਆਂ ਔਰ ਬਹੁਤ ਸਾਰੇ ਲੋਕਾਂ ਨੇ ਐਡਵਾਂਸ ਟਿਕਟਸ ਬੁੱਕ ਕੀਤੀਆਂ, which is amazing.
ਅੱਛਾ ਜੀ।
ਹਾਂਜੀ, ਤੁਹਾਨੂੰ ਪਤਾ ਹੀ ਆ।
ਵੈਰੀ ਗੁੱਡ। ਸ਼ੱਕਰ ਪਾ ਲਵਾਂ ਜੀ, ਗੁੱਸਾ ਤਾਂ ਨਹੀਂ ਕਰੋਗੇ?
ਲੈ। ਪਾਓ ਪਾਓ।
ਤੁਸੀਂ ਘੱਟ ਖਾਂਦੇ ਨਾ ਮਿੱਠਾ ਮੁੱਠਾ?
ਇਹ ਸਭ ਖਾਂਦੀ ਆ, ਸਭ ਖਾਂਦੀ ਆ।
ਅੱਛਾ ਜੀ, ਮੰਮੀ ਲੈ ਕੇ ਆਏ ਸੀ ਜਦੋਂ ਆਏ ਸੀ ਮੰਮੀ ਖਾਣ ਲੈ ਕੇ ਆਏ ਸ਼ੱਕਰ।
ਹੋਰ। ਅਰੇ ਵਾਹ, ਵੈਰੀ ਗੁੱਡ।
ਹਾਂਜੀ, ਤੇ ਮੈਂ ਕਿਹਾ ਜੀ ਫਿਰ ਮਾਂ ਲੈ ਕੇ ਆਈਏ ਤਾਂ ਹੁਣ ਵੱਧ ਵੱਧ ਕੇ ਪਾਈਏ।
ਇਹ ਦੱਸੋ ਪਹਿਲਾਂ।
ਹਾਂਜੀ, ਤੁਹਾਡਾ ਕੁੱਤਾ ਕਿੱਥੇ ਹੈ?
ਉਹ ਬਾਹਰ ਆ ਦੋਵੇਂ।
ਅੱਛਾ, ਦੋ ਆ ਤੁਹਾਡੇ ਕੋਲ ਤਾਂ।
ਦੋ ਆ, ਹਾਂ, ਦੋ।
ਮੇਰੇ ਕੋਲ ਇੱਕੋ ਹੀ ਹੈ।
ਹੁਣ ਤੁਹਾਨੂੰ ਪਿਆਰ ਹੋ ਗਿਆ ਵਾ ਉਹਦੇ ਨਾਲ ਕਿ ਨਹੀਂ?
ਮੈਨੂੰ ਪਿਆਰ ਹੋ ਗਿਆ ਜੀ। Actually I love with her, I love with her, she is very beautiful.
ਸ਼ੁਕਰ ਆ, ਸ਼ੁਕਰ ਆ, ਸ਼ੁਕਰ। ਤੁਹਾਨੂੰ ਬਹੁਤ ਪਿਆਰ ਕਰਦੀ ਸੀ ਨਾ ਉਹ, ਪਰ ਤੁਹਾਨੂੰ ਉਦੋਂ ਜ਼ਿਆਦਾ ਪਿਆਰ ਨਹੀਂ ਸੀ ਹੋਇਆ, ਲਾਈਕ ਟੂ ਮੱਚ ਪਿਆਰ ਨਹੀਂ ਸੀ ਹੋਇਆ।
ਹਾਂ, ਮੈਨੂੰ ਨਹੀਂ ਸੀਗਾ, ਹੁਣ ਹੋ ਗਿਆ।
ਹੁਣ ਹੋ ਗਿਆ ਨਾ?
ਹੁਣ ਹੋ ਗਿਆ ਜੀ, ਹਾਂ। ਪਹਿਲਾਂ ਜਿੱਦਾਂ ਮੈਨੂੰ ਡਰ ਲੱਗਦਾ ਸੀ ਕੁੱਤਿਆਂ ਤੋਂ।
ਆਈ ਨੋ, ਆਈ ਨੋ।
ਕੁੱਤੇ ਬੀਇੰਗ ਕੁੱਤੇ, ਰਾਈਟ, ਕੁਝ ਵੀ ਕਰ ਸਕਦੇ ਆ।
ਯਾ,
ਉਹਨਾਂ ਕਹਿੰਦਾ ਕੁੱਤਾ ਹੈ ਨਾ, ਕੁਝ ਵੀ ਕਰ ਸਕਦਾ ਕੁੱਤਾ, ਐਵੇਂ ਵੱਢ ਮੈਨੂੰ ਵੱਢਿਆ ਵੀ ਸੀ ਨਾ ਜੀ।
ਏਦਾਂ ਆਪਾਂ ਸੋਚਦੇ ਆ ਹਨਾ ਪਹਿਲਾਂ।
ਆ ਬਚਪਨ ਚ ਮੈਨੂੰ ਕੁੱਤੇ ਨੇ ਵੱਢ ਦਿਆ ਥਾ।
ਅੱਛਾ।
ਆਏ ਮੂੰਹ 'ਚ ਹੱਥ ਪਾ।
ओ, फिर तो ठीक है, बनता है ना फिर।
ਹਾਂ, ਫਿਰ ਮੈਂ ਉਸਕੇ ਬਾਅਦ ਕੁੱਤੋਂ ਕੇ ਲਾਗੇ ਨਹੀਂ ਲੱਗਾ।
ਹੁਣ ਤੁਹਾਨੂੰ ਪਿਆਰ ਹੋ ਗਿਆ ਹੈ ਨਾ? That's so good.
ਮੈਂ ਕੁੱਤੇ ਬੰਦੇ ਤੋਂ ਦੂਰ ਰਹਿੰਦਾ ਮੈਂ ਬਸ। ਹੁਣ ਮੈਨੂੰ ਹੋ ਗਿਆ ਪਿਆਰ।
ਹਾਂ, that is so sweet.
ਹਾਂਜੀ।
Very happy.
ਮੈਂ ਬੁਲਾਵਾਂ ਕਿੱਕੀ?
Kiki, ਉਹ ਮੇਰੀ ਦੂਜੀ ਦਾ ਨਾਂ ਕੁਕੀ ਆ।
ਕਿੱਕੀ ਆ ਜਾ ਕੁੜੇ, ਤੈਨੂੰ Sonam Bajwa ਦਿਖਾਵਾਂ। ਮੈਂ ਲੈ ਕੇ ਆਇਆ।
ਲੈ ਕੇ ਆਓ।
ਕੀ ਆਇਆ, ਤੇਰੇ ਕੋਲ Sonam Bajwa ਦਿਖਾਵਾਂ। ਇੰਡੀਆ ਕ੍ਰਸ਼ ਦੇਖਣਾ? All India, all India crush, all India crush.
Oh my goodness. Oh my God, Kiki is so cute.
Kiki ਬੂ ਕੁੜੇ, ਮਰ ਜਾ, ਦੇਖ ਲੈ ਕੁੜੇ।
Oh God, ਮੇਰੀ ਦੂਜੀ ਦਾ ਨਾਮ ਵੀ ਕੁਕੀ ਆ।
ਓਕੇ ਜੀ। ਅੱਛਾ ਜੀ।
ਤੁਹਾਡੀ ਕਿਕੀ ਆ, ਮੇਰੀ ਦੂਜੀ ਦਾ ਨਾਂ ਕੁਕੀ ਆ।
ਤੁਹਾਡੀ ਕੁਕੀ ਹੈ, ਲੈ ਦੱਸੋ ਨਾ, ਕੀ ਬਾਤ ਹੈ।
ਕੁਕੀ ਆ, ਹਾਂ, ਸੋ ਸਵੀਟ।
ਚੱਲ ਨੀ ਕਿੱਕੀ, ਚੱਲ ਭਾਈ, ਚੱਲ ਮੇਰੇ ਪੁੱਤ।
ਇਹ ਤਾਂ ਬਹੁਤ ਸਵੀਟ ਜੀ ਆ, ਬਹੁਤ ਸਵੀਟ ਆ।
ਹਾਂ, ਇੰਨੇ ਕੇ ਠੀਕ ਹੈ ਜੀ, ਮੈਨੂੰ ਇਦੋਂ इससे ज्यादा ਹਾਈਟ ਵਾਲੇ ਕੁੱਤੋਂ ਸੇ ਡਰ ਲੱਗਦਾ ਹੈ।
ਅੱਛਾ।
ਹਾਂ, ਇੰਨੇ ਕੁ ਠੀਕ ਹੈ ਜੀ।
ਹਾਂ, ਪਰ ਹੁਣ ਤੁਹਾਨੂੰ ਇੰਨਾ ਵੀ ਪਿਆਰ ਹੋ ਗਿਆ, ਹੁਣ ਦੂਜਿਆਂ ਨਾਲ ਵੀ ਹੋ ਜਾਣਾ ਆ, ਦੂਜੇ ਡੌਗ।
ਹੋ ਸਕਦਾ ਜੀ, ਹੋ ਸਕਦਾ, ਕੁਝ ਵੀ ਹੋ ਸਕਦਾ ਜ਼ਿੰਦਗੀ 'ਚ ਬੰਦੇ ਨੂੰ, ਹਨਾ ਜੀ?
Yes.
Very good. ਜਿਹੜੀ ਤੁਹਾਡੀ ਲੁੱਕ ਆ ਨਾ ਜੀ ਸੋਨਮ ਜੀ ਬਾਰਡਰ ਫਿਲਮ ਦੇ ਵਿੱਚ, you know that is my your favourite all time look ਹੈ।
ਆਈ ਨੋ, ਤੁਸੀਂ ਮੈਨੂੰ ਕਿਹਾ ਸੀਗਾ 1984 ਦੀ ਤੁਹਾਡੀ ਰਲਦੀ ਮਿਲਦੀ ਲੁੱਕ ਆ, ਹੈ ਨਾ, ਤੁਹਾਨੂੰ ਤੁਹਾਡੀ ਫੇਵਰੇਟ ਹੈ ਇਹ।
ਹਾਂ, ਮਤਲਬ ਇਹ ਉਹ ਮੇਰੀ ਉਹ ਮੈਨੂੰ ਤਾਂ ਲੱਗਦਾ ਵੀ ਉਹ ਇੱਕ ਅਲੱਗ Sonam Bajwa ਹੈ, ਉਹਦੀ ਇੱਕ ਅੱਡ ਫੈਨ ਫੋਲੋਇੰਗ ਹੈ ਉਸ Sonam Bajwa ਦੀ। That is my your favourite look.
ਹਾਂਜੀ। Thank you, thank you.
ਮਤਲਬ ਮੈਂ ਉਸ ਫੈਨਸ ਦੇ ਵਿੱਚੋਂ ਆਉਣਾ ਜਿਹੜੇ ਉਦਾਂ ਦੇ ਲੁੱਕ ਪਸੰਦ ਕਰਦੇ ਤੁਹਾਡੀ।
ਅੱਛਾ।
ਏਦਾਂ ਵੀ ਸੋਹਣੇ ਲੱਗਦੇ ਤੁਸੀਂ ਬਹੁਤ ਜ਼ਿਆਦਾ, ਪਰ ਉਹ ਫਿਰ ਬਹੁਤ ਜ਼ਿਆਦਾ।
Wow, thank you so much. It's a huge compliment. Thank you.
Oh my God.
<laughs> Oh God. ਚਲੋ।
ਠੀਕ ਹੈ ਜੀ, thank you.
ਬਾਕੀ ਤੁਸੀਂ ਬਾਰਡਰ ਕਿੱਥੇ ਦੇਖੋਗੇ? ਜਿੱਥੇ ਹੈਗੇ ਹੋ ਉੱਥੇ ਦੇਖੋਗੇ ਫਰਸਟ ਡੇ?
ਮੈਂ ਹੁਣ ਇੱਥੇ ਦੇਖੂੰਗਾ ਜੀ। ਪਹਿਲੀ ਤਾਂ ਦੇਖ ਲਈ ਹੋਈ, ਉਦੋਂ ਪੈਸੇ ਹੈ ਨਹੀਂ ਸੀ, ਹੁਣ ਪੈਸੇ ਹੈਗੇ ਆ, ਹੁਣ ਆਪਾਂ ਦੇਖ ਲੈਣੀ ਹੈ।
ਵਾਓ, ਠੀਕ ਹੈ, ਵੈਰੀ ਐਕਸਾਈਟਿਡ।
ਹਾਂ, ਤੁਸੀਂ ਕਿੰਨੇ ਸਾਲ ਦੇ ਜਦੋਂ ਪਹਿਲੀ ਬਾਰਡਰ ਆਈ ਸੀ?
97 ਚ ਆਈ ਸੀ ਨਾ, ਮੈਂ 7 ਕੁ ਸਾਲਾਂ ਦੀ ਹੋਊਂਗੀ।
97 ਚ ਆਈ ਸੀ?
Yeah, I think so, yes.
ਤੁਹਾਨੂੰ ਤਾਂ ਨਹੀਂ ਪਤਾ ਹੋਣਾ ਫਿਰ ਬਾਰਡਰ ਬੂਡਰ ਦਾ ਕੀ ਚੱਕਰ।
ਨਹੀਂ, ਬਾਅਦ ਚ ਜਦੋਂ ਮਗਰੋਂ ਟੀਵੀ ਤੇ ਆਉਂਦੀ ਹੁੰਦੀ ਸੀ ਉਦੋਂ ਤਾਂ ਫਿਰ ਪਤਾ ਨਹੀਂ ਕਿੰਨੀ ਕੁ ਵਾਰ ਹਾਂ ਦੇਖੀ ਆ।
ਉਹ ਦੇਖੀ ਆ ਤੁਸੀਂ? ਅੱਛਾ।
ਪਰ ਉਦਾਂ ਸਿਨੇਮਾ 'ਚ ਨਹੀਂ, ਜਿੱਥੇ ਮੈਂ ਵੱਡੀ ਹੋਈ ਹਾਂ ਉੱਥੇ ਵੈਸੇ ਵੀ ਸਿਨੇਮਾ ਹੈ ਨਹੀਂ ਸੀ।
ਅੱਛਾ।
ਤਾਂ ਉਹ ਸਿਨੇਮਾ 'ਚ ਤਾਂ ਨਹੀਂ ਦੇਖੀ, ਪਰ ਟੀਵੀ ਤੇ ਬਹੁਤ ਵਾਰੀ ਦੇਖੀ।
ਮੈਂ ਹੋ ਗਿਆ ਸੀ ਵੱਡਾ, ਪਰ ਮੇਰੇ ਕੋਲ ਪੈਸੇ ਨਹੀਂ ਸੀ ਉਦੋਂ।
ਓ, ਦੇਖ ਲਓ ਹੈ, ਕਿਹਨੂੰ ਪਤਾ ਹੋਣਾ ਸੀਗਾ that ਇੱਕ ਵਾਰੀ ਫਿਰ ਬਾਰਡਰ 2 ਬਣੂਗੀ and you'll be one of the leading men in the film, ਹੈ ਨਾ?
ਹਾਂ, ਫਿਰ ਮੈਨੂੰ ਬਹੁਤ ਬਾਪ ਰੇ, ਬਾਪ ਰੇ, ਨਹੀਂ ਪਤਾ ਸੀ, ਨਹੀਂ ਪਤਾ ਸੀ, ਨਹੀਂ ਪਤਾ।
ਵਾਓ, ਸੋਚੋ।
ਈਵਨ ਜਦੋਂ ਅਸੀਂ ਪੰਜਾਬ 1984 ਕਰਦੇ ਸੀ, ਉਦੋਂ ਕਿੱਥੇ ਪਤਾ ਸੀ ਵੀ ਕਿੱਥੇ ਲਾਈਫ ਨੂੰ, ਜਰਨੀ ਨੂੰ ਕਿੱਥੇ ਜਾਣਾ, ਕੀ ਹੋਣਾ ਹੈ।
ਹਾਂ।
ਸੋ ਚਲੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਬਹੁਤ ਮੁਬਾਰਕਾਂ।
ਯੈਸ, ਤੁਹਾਨੂੰ ਵੀ ਐਂਡ Thank you, ਤੁਹਾਨੂੰ ਵੀ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ।
ਕੰਗ੍ਰੈਚੁਲੇਸ਼ਨਸ।
I hope, ਔਰ ਮੈਂ ਇਹ ਬਲੀਵ ਕਰ ਰਹੀ ਹਾਂ ਦੈਟ ਜਿੰਨਾ ਬਾਰਡਰ 1 ਨੂੰ ਪਿਆਰ, ਮਤਲਬ ਬਾਰਡਰ ਨੂੰ ਮਿਲਿਆ ਸੀ, 2 ਨੂੰ ਵੀ ਲੋਕੀ ਬਹੁਤ ਅਪਰੀਸ਼ੀਏਟ ਕਰਨਗੇ, ਹੈ ਨਾ?
ਆਹੋ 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 ਆਹੋ।
ਐਂਡ ਇੱਕ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ।
ਇਹ ਵਧੀਆ, ਅਨੁਰਾਗ ਬਾਈ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦੀ ਕਾਫੀ 2-3 ਸਾਲਾਂ ਦੀ ਮਿਹਨਤ ਆ ਤੇ ਸਭ ਲਈ।
ਯੈਸ, ਯਾ।
ਚਲੋ ਹੁਣ ਤੁਸੀਂ ਇੰਜੋਏ ਕਰੋ, ਪਾਣੀ ਪੀ ਲਓ।
ਓਕੇ, ਤੁਸੀਂ ਆ ਕੀ ਨਾਂ ਆ ਡਿਸ਼ ਦਾ? ਕੀ ਕੀ ਆ ਨਾਂ ਇਹਦਾ ਜਿਹੜਾ ਤੁਸੀਂ ਸੁੜਕਾ, ਹਾਂ, enjoy your ਸੁੜਕਾ and let me start my day.
ਸੁੜਕਾ, ਸੁੜਕਾ। Thank you.